ਇਹ ਜਿਵੇਂ ਕਿ ਇੱਕ ਥਾਗੇ ਫੜਿਆ ਬਟਾਲਾ ਪੁਲਿਸ ਨੇ ਕੀ ਡਿਟੇਲਸ ਦਿਤੀਆਂ ਤੇ ਉਹ ਕਿਸ ਤਰੀਕੇ ਦੇ ਨਾਲ ਡੱਗੀਆਂ ਮਾਰਦਾ ਸੀ ਕਿੱਥੋਂ ਗ੍ਰਿਫਤਾਰ ਕੀਤਾ ਜਿਵੇਂ ਮਾਣਯੋਗ ਸੀਜੀਪੀ ਪੰਜਾਬ ਸਦਾ ਕੋਵਲ ਸਿੰਘ ਮਾਰਜੀ ਮਾਣਯੋਗ ਡੀਜੀਪੀ ਪੰਜਾਬ ਕੋਰ ਰਿਹਾ ਤੇ ਜੀਆਈਪੀਐਸ ਇਹਨਾਂ ਦੇ ਗਸ਼ਨ ਦੇ ਵਿਸ਼ੇ ਉੱਤੇ ਜਿਹੜਾ ਟਰੈਵਲ ਏਜੰਟਸ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ ਉਹਦੇ ਵਿੱਚ ਹੀ ਅੱਜ ਬਟਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਹਰਪੀਟ ਵਾਲੀਆ ਏਰੀਆ ਸੋਨੂ ਵਾਲੀਆ ਯੋਕੀ ਮਾਨ ਨਗਰ ਡੀਬੀਐਨ ਰੋਡ ਬਟਾਲੇ ਦਾ ਰਹਿਣ ਵਾਲਾ ਸੀਗਾ। ਇਹਦੀ ਗ੍ਰਿਫਤਾਰੀ ਹੋਈ ਹੈ। ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਅਕਿਊਜ਼ਡ ਸੋਨੂ ਆਲੀਆ ਹੈ ਇਹ ਇਹਦੇ ਉੱਤੇ ਪਹਿਲੀ ਐਫਆਈਆਰ 2013 ਦੇ ਵਿੱਚ ਇਹਦੇ ਉੱਤੇ ਦਰਜ ਹੋਈ ਸੀਗੀ। ਤੇ ਉਸ ਤੋਂ ਬਾਅਦ ਲਗਾਤਾਰ ਹੀ ਇਹਦੇ ਤੇ ਐਫਆਈਆਰਸ ਦਰਜ ਹੁੰਦੀਆਂ ਰਹੀਆਂ ਤੇ ਹੁਣ ਤੱਕ ਕੁੱਲ 23 ਐਫਆਈਆਰਸ ਇਹਦੇ ਤੇ ਦਰਜ ਨੇ। ਜਿਹੜੀਆਂ ਸਾਰੀਆਂ ਹੀ ਐਫਆਈਆਰਸ ਇਹ ਜਿਹੜੀਆਂ ਨੇ ਟਰੈਵਲ ਏਜੰਟੀ ਜਿਹਦੇ ਵਿੱਚ ਫੀਕ ਵੀਜ਼ਾ ਪ੍ਰੋਵਾਈਡ ਕਰਦਾ ਸੀਗਾ ਲੋਕਾਂ ਨੂੰ ਧੋਖੇ ਦੇ ਨਾਲ ਉਹਨਾਂ ਦੇ ਬਾਹਰ ਪੇਜ ਦੇ ਜਿਹੜੇ ਸੁਪਨੇ ਸੀਗੇ ਉਹ ਉਹਨਾਂ ਨੂੰ ਧੋਖੇ ਦੇ ਨਾਲ ਉਹਨਾਂ ਨਾਲ ਕਰਦਾ ਸੀਗਾ ਤੇ ਇਹਦੇ ਵਿੱਚ ਇਹ 2013 ਤੋਂ ਜਿਹੜਾ ਪਹਿਲੇ ਮੁਕਦਮੇ ਵਿੱਚ ਅਰੈਸਟ ਹੋਇਆ ਉਸ ਤੋਂ ਬਾਅਦ ਬੇਲ ਤੇ ਆ ਉਸ ਤੋਂ ਬਾਅਦ ਉਦੋਂ ਦਾ ਹੀ ਭਗਾਉਣਾ ਸੀਗਾ ਉਸ ਤੋਂ ਬਾਅਦ ਇਹ ਬਹੁਤ ਮੁਕਦਮੇ ਇਹਦੇ ਵਿੱਚ ਪੀਓ ਵੀ ਬਣ ਗਿਆ ਸੀਗਾ ਜਿਹਦੇ ਵਿੱਚ ਇਹ ਦੇ ਖਿਲਾਫ ਜ਼ਿਲ੍ਹੇ ਬਟਾਲੇ ਦੇ ਵਿੱਚ ਮੁਕਦਮੇ ਦਰਜ ਨੇ ਨਾਲ ਦੀ ਨਾਲ ਇਹਦੇ ਖਿਲਾਫ ਜਿਲ੍ਹਾ ਕਪੂਰਥਲਾ ਅੰਮ੍ਰਿਤਸਰ ਸਿਟੀ ਉੱਥੇ ਵੀ ਇਹਦੇ ਖਿਲਾਫ ਮੁਕੱਦਮੇ ਦਰਜ ਨੇ ਸੋ ਇਹਨੂੰ ਹੁਣ तकरीबन 12 ਸਾਲ ਬਾਅਦ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਤੇ ਇੰਜਾਜ ਸੀਆਈਏ ਜਿਹੜੀ ਉਹਨਾਂ ਦੀ ਟੀਮ ਹੈ ਉਹਨੇ ਬੜੀ ਮੁਸ਼ਕਲ ਦੇ ਨਾਲ ਇਹਨੂੰ ਪੰਚਕੁਲੇ ਤੋਂ ਅਰੈਸਟ ਕੀਤਾ ਤੇ ਹੁਣ ਇਹਦਾ ਰਿਮਾਂਡ ਲੈ ਕੇ ਅਸੀਂ ਅਗੇ ਤਫ਼ਤੀਸ਼ ਕਰਵਾਵਾਂਗੇ ਸਰ ਇਤ ਲੱਗਦਾ ਕਿ ਜਿਹੜੇ ਲੋਕਾਂ ਨੇ ਇਹਦੀ ਮਦਦ ਕੀਤੀ ਹੋਏਗੀ ਕਿਤੇ ਕਿੱਥੇ ਕਿੱਥੇ ਰਹਾ ਇਹ ਵੀ ਇੱਕ ਬੜੀ ਵੱਡੀ ਇਸੋਈ ਗੱਲ ਹੈ ਜੀ ਬਿਲਕੁਲ ਜਿਹੜਾ ਹੁਣ ਅਸੀਂ ਇਹਦਾ ਰਿਮਾਂਡ ਲਵਾਂਗੇ ਉਹਦੇ ਵਿੱਚ ਸਾਡੇ ਪ੍ਰਾਇਮਰੀ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੋਏਗਾ ਕਿ ਇਹਨੇ ਜਿਹੜੇ 12 ਸਾਲ ਜਮਨ ਘੁਮਾਉਣਾ ਰਿਹਾ ਤੇ ਲੋਕਾਂ ਨਾਲ ਠੱਗੀਆਂ ਮਾਰਦਾ ਰਿਹਾ ਉਹਦੇ ਵਿੱਚ ਕਿਹੜੇ ਲੋਕਾਂ ਨੇ ਇਹਦਾ ਸਾਥ ਦਿੱਤਾ ਕਿਹੜੇ ਲੋਕਾਂ ਨੇ ਇਹਨੂੰ ਠਹਿਰ ਦਿੱਤੀ ਸੋ ਇੱਕ ਮੇਜਰ ਪਾਰਟ ਹੋਏਗਾ ਇਨਵੈਸਟੀਗੇਸ਼ਨ ਦਾ ਤੇ ਨਾਲ ਦੀ ਨਾਲ ਜਿਹੜੀਆਂ ਜਿਹੜੀਆਂ ਪੈਂਡਿੰਗ ਇਨਵੈਸਟੀਗੇਸ਼ਨਸ ਨੇ ਸਾਰੀਆਂ ਉਹ ਸਾਰੀਆਂ ਨੂੰ ਕੰਪਲੀਟ ਕਰਕੇ ਜਲਦ ਤੋਂ ਜਲ ਚਲਾਣ ਦੇਣਾ ਮਤਲਬ ਕਿ ਅੱਜ ਤੱਕ ਕੋਈ ਪ੍ਰਾਈਵੇਟ ਹੋਟਲ ਲੈ ਕੇ ਵੀ ਰਨ ਕਰ ਰਹੇ ਸੀ ਜੀ ਜੋ ਪ੍ਰਾਈਮਰੀ ਇਨਫੋਰਮੇਸ਼ਨ ਮਿਲੀ ਕਿ ਇਥੇ ਬਟਾਲੇ ਦੇ ਵਿੱਚ ਇੱਕ ਹੋਟਲ جناب ਨਾਲ ਇਹਦਾ ਨਾਮ ਐਸੋਸੀਏਟ ਹੋ ਰਿਹਾ ਅਸੀਂ ਹੁਣ ਉਹਦੀਆਂ ਡਿਟੇਲਸ ਲੈ ਰਹੇ ਹਾਂ ਕਿ ਉਹ ਦੇ ਵਿੱਚ ਦੀਓ ਦੇ ਨਾਮ ਤੇ ਸੀਗਾ ਜਾਂ ਰੀਸ ਦੇ ਬਿਆ ਸੀਗਾ ਜਾਂ ਨੇ ਕਿਸ ਤਰੀਕੇ ਦੇ ਨਾਲ ਉਸ ਹੋਟਲ ਦੇ ਨਾਲ ਐਸੋਸੀਏਟਡ ਹੈ ਉਹ పార్ਟ ਆਫ ਇਨਵੈਸਟੀਗੇਸ਼ਨ ਬਣ ਜਾਏਗਾ ਥੈਂਕ ਯੂ